ਭੈਣ ਜੀ, ਮੈਂ ਪਬਲਿਕ ਪਰੇਸ਼ਾਨ ਕਰਕੇ ਆਇਆ ਵਾਂ ਵੀ ਪਬਲਿਕ ਪਰੇਸ਼ਾਨ ਆ, ਤਾਂ ਹੀ ਮਿਲ ਕੇ ਮੈਨੂੰ ਪਤਾ ਲੱਗਿਆ ਮੈਂ ਆਇਆ ਵਾਂ। ਤੇ ਹੁਣ ਉਹ ਕਹਿਤਾ ਧਰਨਾ ਚੁਕਾਤਾ ਵਾ ਤੇ ਉਹ ਜਿਹੜਾ ਕੂੜਾ ਕੜਾ ਉਹ ਸਭ ਕੁਝ ਚੱਕਿਆ ਜਾਊਗਾ।
ਚਲੋ ਠੀਕ ਹੈ।
ਹਾਂ,
ਤੇ ਹੋਰ ਭਾਜੀ, ਸਾਡੇ ਪਾਣੀ ਵੀ ਨਹੀਂ ਆਉਂਦਾ ਸਾਰੀਆਂ
ਭਾਜੀ ਹਾਂਜੀ, ਇਹ ਗੱਲ ਪਾਣੀ ਦੋ ਮਹੀਨੇ ਹੋ ਗਏ ਪਾਣੀ ਨਹੀਂ ਆਉਂਦਾ।
ਦੋ ਮਹੀਨੇ ਸਾਡੇ।
ਪਾਣੀ ਗੰਦਾ ਆਉਂਦਾ।
ਮੈਂ ਮੈਂ ਹੁਣ ਮੇਰੀ ਬੇਨਤੀ ਸੁਣਿਓ ਜੀ, ਉਦੋਂ ਤੁਹਾਡੇ ਇੱਥੇ ਪੈਪ ਪਾਉਣ ਲੱਗੇ ਸੀਗੇ, ਲੱਗੇ ਸੀ ਨਵੇਂ ਪੈਪ ਪਾਉਣ ਲੱਗੇ ਸੀ, ਯਾਦ ਆ?
ਹਾਂਜੀ, ਚਲੋ ਸੁਣ ਲਓ। ਹਾਂਜੀ ਹਾਂਜੀ, ਇੱਕ ਮਿੰਟ
ਤੇ ਨਹੀਂ,
ਨਹੀਂ, ਜਦੋਂ ਪਾਣੀ ਛੱਡਦੇ ਫਿਰ
ਭਾਜੀ, ਇੱਕ ਮਿੰਟ।
ਮੇਰੀ ਮੇਰੀ ਗੱਲ ਤਾਂ ਸੁਣ ਲਓ ਜੀ।
ਹਾਂਜੀ, ਪਹਿਲਾਂ ਤੁਸੀਂ ਸੁਣਾਓ ਫਿਰ।
ਉਦੋਂ ਸਾਰਿਆਂ ਨੇ ਮਨਾ ਕੀਤਾ, ਮੈਂ ਤੁਹਾਨੂੰ ਸਪੈਸ਼ਲ ਕਿਹਾ ਵੀ ਪਾਈਪ ਜਿਹੜੇ ਖਰਾਬ ਹੋ ਚੁੱਕੇ ਨੇ ਥੱਲੇ ਵਾਲੇ, ਗੰਦਾ ਪਾਣੀ ਆਉਂਦਾ, ਭੈਣ ਜੀ ਪੈਪ ਪੈ ਲੈਣ ਦਿਓ, ਤੁਹਾਡਾ ਫਾਇਦਾ, ਮੇਰਾ ਨਹੀਂ ਫਾਇਦਾ ਹੈਗਾ, ਤੁਹਾਡਾ ਫਾਇਦਾ ਵਾ।
ਹਾਂਜੀ, ਇੱਕ ਮਿੰਟ। ਨਹੀਂ, ਹਾਂਜੀ,
ਸਾਰਿਆਂ ਨੇ ਸਾਰਿਆਂ ਨੇ ਭੈਣ ਜੀ ਏਕਾ ਕੀਤਾ ਵੀ ਅਸੀਂ ਪੈਪ ਨਹੀਂ ਪੈਣ ਦੇਣੇ।
ਨਹੀਂ ਨਹੀਂ ਭਾਜੀ, ਇੱਕ ਮਿੰਟ, ਸਾਡੀ ਸਾਡੀ ਵੀ ਮਤਲਬ ਹਾਂਜੀ, ਨਹੀਂ ਨਹੀਂ,
ਦੇਖੋ ਇੱਕ ਮਿੰਟ, ਮੇਰੀ ਹੁਣ ਧਿਆਨ ਨਾਲ ਗੱਲ ਸੁਣ ਲਿਓ, ਮੇਰੀ ਧਿਆਨ ਨਾਲ ਗੱਲ ਸੁਣ ਲਿਓ।
ਕਿੰਨਾ ਕੁ ਟਾਈਮ ਨਾ ਆਉਂਦਾ ਪਾਣੀ?
ਪਹਿਲਾਂ ਸੁਣ ਨਾ।
ਇੱਕ ਮਿੰਟ, ਇੱਕ ਮਿੰਟ ਜੀ। ਉਦੋਂ ਉਦੋਂ ਪੈਪ ਪੈ ਰਹੇ, ਸਾਰਿਆਂ ਨੇ ਰੋਕਿਆ ਕਿ ਨਹੀਂ ਰੋਕਿਆ? ਰੋਕਿਆ ਨਾ? ਮੈਂ ਤੁਹਾਡੀਆਂ ਮਿੰਨਤਾਂ ਕੀਤੀਆਂ ਹੱਥ ਜੋੜ ਕੇ ਵੀ ਭੈਣ ਜੀ ਤੁਹਾਡੇ ਵਾਸਤੇ ਫਾਇਦਾ ਕਰ ਰਹੇ ਹਾਂ। ਲੋਹੇ, ਇੱਕ ਮਿੰਟ, ਇੱਕ ਮਿੰਟ, ਜਿਹੜੇ ਪੁਰਾਣੇ ਪੈਪ ਪਏ ਨੇ, ਪੈਪ ਪੁਰਾਣੇ ਪੈਪ ਗਲ ਗਏ ਨੇ, ਖਰਾਬ ਹੋ ਚੁੱਕੇ ਨੇ ਤੇ ਉਹਦੇ ਕਰਕੇ ਕਰੈਕ ਹੋ ਰਹੇ ਨੇ, ਪਾਣੀ ਗੰਦਾ ਆ ਰਿਹਾ, ਪਾਣੀ ਪੂਰਾ ਨਹੀਂ ਸਹੀ ਆ ਰਿਹਾ।
ਨਹੀਂ, ਇੱਕ ਮਿੰਟ ਗੱਲ
ਤੇ ਉਦੋਂ ਸਾਰਿਆਂ ਨੇ ਮੈਂ ਮਿੰਨਤਾਂ ਕਰੀ, ਇਕੱਲੇ ਇਕੱਲੇ ਘਰ ਜਾ ਕੇ ਮਿੰਨਤਾਂ ਕੀਤੀਆਂ ਵੀ ਭੈਣ
ਨਹੀਂ, ਇੱਕ ਮਿੰਟ, ਦੇਖੋ, ਸੁਣਿਓ ਜਰਾ ਤੁਸੀਂ।
ਨਹੀਂ, ਜਦੋਂ ਪਾਣੀ ਛੱਡਦੇ ਨਾ, ਉਦੋਂ ਪਾਣੀ ਫੁੱਲ ਆਉਂਦਾ, ਇਹ ਨਹੀਂ ਵੀ ਨਹੀਂ ਆਉਂਦਾ।
ਹਾਂਜੀ, ਪਾਣੀ ਸਾਫ਼ ਆਂਦਾ ਆ।
ਰਾਤ ਨੂੰ ਦਸ ਵਜੇ ਪਾਣੀ ਛੱਡਦੇ, ਸਾਢੇ ਦਸ, ਇੱਕ ਵਜੇ
ਪਾਣੀ ਪਾਣੀ ਹਾਂਜੀ,
ਚਲੋ ਉਹ ਵੀ ਉਹ ਵੀ ਚੈੱਕ ਕਰਾ ਲੈਂਦੇ ਹਾਂ।
ਦੇਖ ਲਓ, ਪਾਣੀ ਆਂਦਾ ਬਹੁਤ ਆ, ਜਦੋਂ ਪਾਣੀ ਛੱਡਦੇ ਫੁੱਲ ਆਉਂਦਾ, ਪੰਜ ਵਜੇ ਅਸੀਂ ਮੋਟਰ ਚਲਾਈ।
ਪਾਣੀ ਆ ਰਿਹਾ, ਪਾਣੀ ਮਤਲਬ ਦੋ ਟਾਈਮ ਆ ਰਿਹਾ ਆ।
ਪਾਣੀ ਛੱਡਦੇ ਨੇ
ਤੁਸੀਂ ਦੇਖੋ, ਗੰਦ ਹੋ ਜਾਂਦਾ ਆ।
ਮੈਂ ਮੈਂ ਉਹ ਚੈੱਕ ਕਰਾ ਲੈਂਦਾ।
ਦੋ ਟਾਈਮ ਵੀ ਤਾਂ ਛੱਡਦੇ ਆ।
ਦੋ ਦਿਨ ਹੋ ਗਏ ਜੀ, ਦੋ ਦਿਨ। ਰਾਤ ਨੂੰ ਡੇਢ ਵਜੇ ਤੱਕ ਪਾਣੀ ਆਉਂਦਾ।
ਮੈਂ ਵੈਸੇ ਇੱਕ ਮਿੰਟ, ਇੱਕ ਮਿੰਟ, ਦੋ ਦਿਨ ਦਾ ਟਿਊਬਵੈੱਲ ਘੱਟ ਵੀ ਚੱਲਦੇ ਸੀ ਕਿਉਂਕਿ ਉੱਥੇ ਬੈਠ ਕੇ ਮੇਨ ਹੋਲ ਬੈਠ ਗਈ ਨਾ ਡੰਪ ਦੇ ਕੋਲੇ, ਉੱਥੇ ਦੋ ਟਿਊਬਵੈੱਲ ਦੋ ਦਿਨ ਘੱਟ ਵੀ ਚਲਾਏ ਟਿਊਬਵੈੱਲ।
ਨਹੀਂ ਮੈਂ ਹਾਂਜੀ, ਇੱਕ ਪਹਿਲੇ ਗੱਲ ਪੂਰੀ।
ਅੱਜ ਦੁਪਹਿਰੇ ਵੀ ਨਹੀਂ ਚੱਲਣੇ ਹੈਗੇ ਮੇਰਾ ਖਿਆਲ ਆ, ਕਿਉਂਕਿ ਉੱਥੇ ਕੰਮ ਚੱਲ ਰਿਹਾ ਵਾ ਸਾਰਾ, ਉਹ ਟੁੱਟ ਗਿਆ।
ਨਹੀਂ, ਚਲੋ ਮੰਨਦੇ ਆ ਜੀ, ਇਹ ਚੱਲਿਆ। ਮਤਲਬ ਕਹਿਣ ਦਾ ਇਹ ਆ, ਸਾਡੇ ਸਾਨੂੰ ਦੋ ਦਿਨ ਹੋ ਗਏ ਪਾਣੀ ਕਦੀ ਸਵੇਰੇ ਇੱਕ ਘੰਟਾ ਦੇਣਾ ਜਾਂ ਅੱਧਾ ਘੰਟਾ ਪਾਣੀ ਸਾਫ਼ ਵੀ ਆਂਦਾ, ਗੰਦਾ ਵੀ ਆਂਦਾ। ਪਾਣੀ ਸਾਡੇ ਛੇ ਫੁੱਲ ਆਂਦਾ।
ਭੈਣ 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 ਜੀ, ਭੈਣ ਭੈਣ ਜੀ ਇੱਕ ਮਿੰਟ, ਭੈਣ ਜੀ ਇਹ ਨਾ ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ।
ਅਸੀਂ ਇੰਨੇ ਪਰੇਸ਼ਾਨ ਹੈ, ਮਹੱਲਾ ਸਾਡਾ ਇੰਨਾ ਪਰੇਸ਼ਾਨ ਹੈ, ਬਹੁਤ ਜ਼ਿਆਦਾ। ਅਸੀਂ ਤਾਂ ਤੁਹਾਡੇ ਕੋਲ ਜਾਵਾਂਗੇ ਜੀ, ਹੋਰ ਕਿਸੇ ਤੋਂ ਨਹੀਂ।
ਬਾਰਾਂ ਨੰਬਰ ਵਾਰਡ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਇਹ ਪੰਜ ਵਾਰਡਾਂ ਦੇ ਵਿੱਚ ਉਹ ਸਾਰਾ ਸੀਵਰੇਜ ਜਾਂਦਾ ਉੱਥੇ ਨੂੰ। ਉਹ ਪੰਜ ਵਾਰਡਾਂ ਦੇ ਵਿੱਚ ਉੱਥੋਂ ਬੰਦ ਹੋ ਗਿਆ ਸਾਰਾ ਸੀਵਰੇਜ, ਬੈਕ ਮਾਰਨ ਲੱਗ ਗਿਆ। ਪਿੱਛੇ ਦੇਖੋ ਇੱਧਰ ਗਲੀਆਂ 'ਚ ਪਾਣੀ ਭਰ ਗਿਆ। ਉਹ ਪਾਣੀ 'ਚ ਕਿਤੋਂ ਨਾ ਕਿਤੋਂ ਮਤਲਬ ਕਿ ਨਾ ਜਿਹੜੇ ਆਪਾਂ ਕਨੈਕਸ਼ਨ ਲੈਂਦੇ ਆ, ਉਹ ਪੁਰਾਣਾ ਕਨੈਕਸ਼ਨ ਛੱਡ ਦਿੰਦੇ ਆ ਤੇ ਨਵਾਂ ਲੈ ਲੈਂਦੇ ਆ, ਉਹਨੂੰ ਪਲੱਗ ਨਹੀਂ ਕਰਦੇ। ਉਹ ਕੋਈ ਨਾ ਕੋਈ ਛੱਡਿਆ ਹੁੰਦਾ, ਜਦੋਂ ਭਰਦਾ ਉਹ ਮਤਲਬ ਕਿ ਉਹਦੇ 'ਚੋਂ ਰਚ ਜਾਂਦਾ ਵਾ। ਮੇਰੀ ਹੁਣ ਸੁਣ ਲਓ ਗੱਲ, ਉਹਦੇ ਕਰਕੇ ਉਹ ਓਵਰਫਲੋ ਕਰਕੇ ਉਹ ਹੋਇਆ ਵਾ।
ਹਾਂਜੀ, ਠੀਕ ਹੈ ਜੀ, ਪਹਿਲਾਂ ਸੁਣੋ ਪਹਿਲਾਂ।
ਉਹ ਤਾਂ ਘੱਟ ਦੋ ਤਿੰਨ ਦਿਨ ਦੇ ਤਿੰਨ ਦਿਨ ਦੇ ਘੱਟ ਚੱਲ ਰਹੇ ਨੇ ਕਿਉਂਕਿ ਉੱਥੇ ਉਹ ਡੰਪ ਡੱਬ ਗਿਆ ਸੀਗਾ।
ਨਹੀਂ, ਛੇ ਮਹੀਨੇ ਤੋਂ ਪਾਣੀ ਘੱਟ ਆ ਰਿਹਾ ਜਿਹਨੂੰ ਮੰਨਦੇ ਪਹਿਲਾਂ ਕਹਿੰਦਾ ਸਾਡੇ
ਪਾਣੀ ਛੇ ਮਹੀਨੇ ਤੋਂ ਹੀ, ਛੇ ਮਹੀਨੇ ਤੋਂ ਪਾਣੀ
ਆਪਾਂ
ਪਾਣੀ ਦੀ ਕਮੀ
ਚੌਵੀ
ਇੱਕ ਵਾਰੀ ਇੱਕ ਵਾਰ ਇੱਕ
ਪਾਣੀ ਦੀ ਕਮੀ।
ਘੰਟੇ ਆਂਦਾ ਸੀ, ਚੌਵੀ ਘੰਟੇ ਆਂਦਾ ਸੀ,
ਇੱਕ ਵਾਰੀ ਕੱਲ ਦਾ ਦਿਨ ਰੁਕ ਜਾਓ, ਉਹ ਡੰਪ ਮਤਲਬ ਕੇ ਠੀਕ ਹੋ ਲੈਣ ਦਿਓ ਜਿਹੜਾ ਉਹ ਮੇਨ ਹੋਲ ਆ, ਤੇ ਉਦੋਂ ਬਾਅਦ ਆਪਾਂ ਚੈੱਕ ਕਰਾ ਦਿੰਦੇ।
ਚਾਹੇ ਦਿਨ ਚਾਹੇ ਰਾਤ।
ਅਸੀਂ ਤੁਹਾਡੇ ਦਫ਼ਤਰ ਆਉਣਾ।
ਅਸੀਂ ਤਾਂ ਹਾਂਜੀ,
ਮੈਂ ਕੋਈ ਨਹੀਂ, ਮੈਂ ਆਪ ਕਰੂ।
ਗੱਲ ਤਾਂ ਸੁਣੋ ਭਾਜੀ, ਇੱਕ ਆ ਬੰਦੇ ਇੰਨੇ ਵਧੀਆ ਨਾ, ਝੂਠ ਨਹੀਂ ਬੋਲਣਾ ਸੀ ਵੀ ਜਾਣੀ ਕਿ ਇਹ ਜੇ ਦੇਖੋ ਇਹ ਚੰਗਾ ਲੱਗਦਾ, ਸਾਰੀ ਦੁਨੀਆ ਲੰਘਦੀ ਇਹਨਾਂ ਵਾਸਤੇ,
ਅਸੀਂ ਤਾਂ ਆਉਣਾ ਹੀ ਸੀ ਜੀ। ਇੱਕ ਤਾਂ ਸਾਡੇ ਇਹਨਾਂ ਦੀ ਤਾਂ ਕੋਈ ਹਾਂ, ਇਹ ਨਹੀਂ ਚੰਗਾ ਲੱਗਦਾ। ਬਹੁਤ
ਭੈਣ ਜੀ ਦੇਖੋ,
ਲੋਕਾਂ ਵਾਸਤੇ ਆ,
ਬੰਦੇ ਵਧੀਆ ਆ,
ਭੈਣ ਜੀ
ਸਾਰੀ
ਇਦਾਂ ਦੀ ਕੋਈ ਗੱਲ ਨਹੀਂ।
ਦੇਖੋ, ਦੇਖੋ ਜੀ, ਇੱਕ ਮਿੰਟ,
ਦੁਨੀਆ ਲੰਘ ਰਹੀ। ਤੁਸੀਂ
ਨਾ ਕਿਸੇ ਨੂੰ ਗਾਲੀ ਗਲੋਚ
ਇੱਕ ਮਿੰਟ ਭੈਣ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭੈਣ ਜੀ, ਮੈਂ ਤੁਹਾਨੂੰ ਦੱਸਦਾ, ਡੇਢ ਸਾਲ ਪਹਿਲਾਂ ਵੀ ਇਹ ਸਫਾਈ ਕਰਮਚਾਰੀ ਇਹਨਾਂ ਮਤਲਬ ਕਿ ਸਤਿਕਾਰਯੋਗ ਇਹਨਾਂ ਦੇ ਘਰ ਵਾਲੇ ਲੜੇ
ਕਿਸੇ ਨੂੰ ਫਾਲਤੂ ਬੋਲਦੇ ਹੀ ਨਹੀਂ। ਹਾਂਜੀ,
ਹਾਂਜੀ, ਲੜੇ।
ਲੜੇ ਉਦੋਂ ਲੜੇ ਵੀ ਆਪਾਂ ਦੇਖੋ ਇੱਕ ਮਿੰਟ, ਇੱਕ ਮਿੰਟ ਭੈਣ ਜੀ, ਹੁਣ ਗੱਲ ਸੁਣ ਲਓ, ਇੱਕ ਮਿੰਟ ਗੱਲ ਸੁਣ ਲਿਓ ਮੇਰੀ।
ਦੇਖੋ ਭਾਜੀ, ਉਹਨਾਂ ਨੇ ਵੀ ਨਜਾਇਜ਼ ਕੀਤਾ ਸੀ।
ਦੇਖੋ ਸਫਾਈ ਕਰਮਚਾਰੀ ਦੀ ਇੰਨੀ ਔਖੀ ਡਿਊਟੀ ਹੈ ਨਾ, ਆਪ- ਆਪਾਂ ਆਪਣੇ ਬਾਥਰੂਮ 'ਚ ਵੜਦੇ ਹਾਂ, ਨੱਕ ਬੰਦ ਕਰ ਲੈਂਦੇ ਹਾਂ, ਕਰਦੇ ਹਾਂ ਨਾ?
ਹਾਂ, ਠੀਕ ਨਹੀਂ ਕਰਦੇ ਆ, ਗੰਦ ਚੱਕਦੇ ਨਹੀਂ, ਸੱਚੀ ਗੱਲ ਕਰ ਸਕਦੇ ਆ, ਕਿਉਂ ਨਹੀਂ ਕਰਨਾ, ਕਰਦੇ ਆ।
ਉਹ ਆਪਣਾ ਗੰਦ ਚੱਕਦੇ ਨੇ, ਸੀਵਰੇਜ ਵੜਦੇ ਨੇ। ਦੇਖੋ, ਉਹਨਾਂ ਦਾ ਸਤਿਕਾਰ ਤਾਂ ਕਰ ਸਕਦੇ ਹਾਂ ਆਪਾਂ, ਆਪਾਂ ਸਤਿਕਾਰ ਤਾਂ ਕਰਨਾ। ਜੇ ਆਪਾਂ ਗ- ਦੇਖੋ, ਆਪਾਂ ਪਿਆਰ ਨਾਲ ਕਹਿ- ਜੇ ਕੋਈ ਗੱਲ ਗਲਤੀ ਹੈ, ਆਪਾਂ ਪਿਆਰ ਨਾਲ ਕਹਿ ਦਿਓ, ਭਾਈ ਮਿਲ ਗਿਆ ਤੇਰੀ ਗਲਤੀ ਆ, ਗਲਤ ਨਾ ਕਰ।
ਹਾਂਜੀ।
ਜੇ ਨਹੀਂ ਉਹ ਸੁਣਦਾ, ਅਫਸਰ ਨੂੰ ਕਹਿ ਦਿਓ, ਆਪੇ ਬਲਕੇ ਬੁਲਾ ਕੇ ਸੁਣੋ।
ਉਹ ਨਹੀਂ ਭਾਜੀ, ਉਹ ਨਾ ਅਸੀਂ ਮਾਫੀ ਮੰਗ ਲੈਂਦੇ ਆ ਭਾਈ, ਕੂੜਾ ਚਕਾਓ, ਅਸੀਂ ਮੰਗਦੇ ਮਾਫੀ, ਸਾਰੇ ਗਲੀ ਵਾਲੇ ਮੰਗਦੇ ਮਾਫੀ।
ਨਹੀਂ ਚਲੋ, ਉਹ ਤਾਂ ਭੈਣ ਜੀ ਮੇਰੀ ਗੱਲ ਨਹੀਂ ਸਮਝੇ। ਮੇਰਾ ਕਹਿਣ ਦਾ ਮਤਲਬ ਡੇਢ ਡੇਢ ਸਾਲ ਪਹਿਲਾਂ ਮੈਂ ਖੁਦ ਫੈਸਲਾ ਕਰਾਇਆ ਭੈਣ ਜੀ, ਕਰਾਇਆ ਸੀ ਕਿ ਨਹੀਂ? ਇਹ ਜਦੋਂ ਲੜੇ ਸੀਗੇ, ਕਰਾਇਆ ਸੀ ਕਿ ਨਹੀਂ ਕਰਾਇਆ ਸੀ? ਮੈਂ ਉਦੋਂ ਕਰਾਇਆ ਫੈਸਲਾ। ਮੈਂ ਕਿਹਾ ਅ, ਇਹਨੂੰ ਰਾਣਾ ਜੀ ਨੂੰ, ਮੈਂ ਕਿਹਾ ਰਾਣਾ ਜੀ, ਮਤਲਬ ਕਿ ਸਫਾਈ ਕਰਮਚਾਰੀ ਆ, ਗਲਤ ਨਹੀਂ ਬੋਲੀਦਾ ਹੁੰਦਾ ਤੇ ਅ, ਅ, ਦੇਖੋ ਅ, ਹਰੇਕ ਬਰਾਬਰ ਆ।
ਨਹੀਂ, ਠੀਕ ਹੈ,
ਜੇ ਉਹ ਮਤਲਬ ਕਿ ਸਫਾਈ ਦਾ ਕੰਮ ਕਰਦੇ, ਇਹ ਨਹੀਂ ਵੀ ਉਹ ਮਤਲਬ ਕਿ ਨੀਚ ਹੋ ਗਏ, ਉਹ ਆਪਣੇ ਬਰਾਬਰ ਨੇ।
ਨਹੀਂ ਨਹੀਂ, ਉਹ ਇੰਨੀ ਉਹ ਸਭ ਤੋਂ ਵੱਡੇ ਆ।
ਕਦੇ ਭਾਜੀ ਇਸ ਗੱਲ ਅਸੀਂ ਝੂਠਾ ਨਹੀਂ,
ਆਪਾਂ ਕਿਸੇ ਨੂੰ ਨੀਚ ਨਾ ਦਿਖਾਓ।
ਉਹ ਸਾਰਿਆਂ ਦਾ ਚੱਕਦੇ ਗੰਦ, ਉਹ ਸਭ ਤੋਂ ਵੱਡੇ ਆ, ਉਹਨਾਂ ਨੂੰ
ਇਹ ਤਾਂ ਗੱਲ
ਮੈਂ ਦੇਖੋ ਮੈਂ
ਕਿਹਨ ਕਹਿ ਦੇਣਾ? ਅਸੀਂ ਤਾਂ ਆਪ ਹੱਥ ਜੋੜਦੇ ਆ ਵਿਚਾਰੇ, ਉਹ ਨਾ ਚੱਕਣ, ਕੋਈ ਨਾ ਕੱਟਣ, ਕਿਹਨ ਕਰਨੇ ਸਾਫ਼?
ਨਹੀਂ ਨਹੀਂ, ਇੱਕ ਗੱਲ ਹੈ ਭਾਜੀ, ਜਦੋਂ ਦੇ ਇਲੈਕਸ਼ਨ ਲੜੇ ਆ ਨਾ, ਜਦੋਂ ਦੇ ਇਲੈਕਸ਼ਨ ਲੜੇ ਨਾ, ਉਸ ਤੋਂ ਬਾਅਦ ਹੀ ਰੰਜਿਸ਼ ਹੈਗੀ।
ਦੇਖੋ, ਦੱਸੋ ਤੁਸੀਂ।
ਮੈਨੂੰ ਨਹੀਂ ਪਤਾ ਕਿਸ ਚੀਜ਼ ਦੀ ਰੰਜਿਸ਼ ਹੈ।
ਭੈਣ ਜੀ ਉਦੋਂ ਲੈ- ਇੱਕ ਮਿੰਟ, ਇੱਕ ਮਿੰਟ ਭੈਣ ਜੀ, ਜਦੋਂ ਡੇਢ ਸਾਲ ਪਹਿਲਾਂ ਲੜੇ ਸੀ, ਉਦੋਂ ਰੰਜਿਸ਼ ਸੀ ਕੋਈ?
ਨਹੀਂ ਚਲੋ, ਹੁਣ ਤਾਂ MLA ਸਾਹਿਬ ਆ ਗਏ ਹੁਣ।
ਉਦੋਂ ਨਹੀਂ ਮੈਂ ਕਹਿ ਰਹੀ, ਇਲੈਕਸ਼ਨ ਦੀ ਨਹੀਂ ਗੱਲ ਕਰ ਰਹੀ।
ਉਦੋਂ ਇਲੈਕਸ਼ਨ ਲੜੇ ਕੋਈ? ਉਦੋਂ ਤਾਂ ਇਲੈਕਸ਼ਨ ਲੜੇ ਭੈਣ ਜੀ, ਉਦੋਂ ਤਾਂ
ਦੇਖੋ, ਕਿਸੇ ਦੇ ਚਲਾਨ ਲੁਧਿਆਣੇ ਦੇ ਵਿੱਚ ਕਿਸੇ ਦੇ ਚਲਾਨ ਨਹੀਂ ਕਰਨੇ, ਲਿਫਾਫੇ ਦੇ ਨਹੀਂ। ਹਫਤਾ ਪਹਿਲੇ ਸਾਡਾ ਲਿਫਾਫਿਆਂ ਦਾ ਚਲਾਨ ਕਰਕੇ ਗਏ, ਅਸੀਂ ਫੇਰ ਵੀ ਨਹੀਂ ਕੁਛ ਕਿਹਾ ਕਿ ਕਿਸੇ ਦੇ ਵੀ ਨਹੀਂ ਹੋਏ ਭਾਜੀ।
ਭੈਣ ਜੀ ਸਾਰਿਆਂ ਦੇ ਚਲਾਨ ਹੋਏ ਨੇ।
ਉਸ ਦਿਨ ਅਸੀਂ ਆਪ ਰਜਿਸਟਰ ਚੈੱਕ ਕੀਤਾ।
ਤੁਸੀਂ ਐ ਐ ਕਰਦਾ, ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਮਗੇ ਦਸ ਬੰਦੇ ਇੱਥੇ ਇਕੱਠੇ ਕਰ ਦਿੰਦਾ ਨੇੜੇ ਤੇੜੇ।
ਸਾਨੂੰ ਚਲੋ ਕੋਈ ਨਹੀਂ, ਚਲੋ ਤੁਸੀਂ ਕਰਤੇ, ਕੋਈ ਨਹੀਂ, ਤੁਹਾਡੇ ਕੋਈ ਗੱਲ
ਦੇਖੋ, ਜਿਹੜਾ ਆਪ- ਆਪਾਂ ਪਤਾ ਆਪਾਂ ਇੱਕ ਆਪਾਂ ਨੂੰ ਉਹ ਵਹਿਮ ਹੋ ਜਾਂਦਾ, ਆਪਾਂ ਨੂੰ ਐ ਲੱਗਦਾ ਵੀ ਸ਼ਾਇਦ ਸਾਡੇ ਨਾਲ ਹੋ ਰਿਹਾ।
ਤੇ ਇਹ ਹੁਣ ਭਾਜੀ ਦੇਖੋ, ਚੁਕਾਓ ਨਜਾਇਜ਼ ਹੈ, ਦੇਖੋ ਬੱਚੇ ਵੀ ਨਾਲ
ਗਰੇਵਾਲ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਹਿਤਾ ਜੀ, ਕਹਿਤਾ ਚੱਕਣ ਕਹਿਤਾ।
ਦੋ ਬੰਦਿਆਂ ਦੀ ਗਲਤੀ ਹੈ, ਇੱਕ ਕੂੜਾ ਚੱਕਣ ਵਾਲੇ ਦੀ, ਇੱਕ ਕੂੜਾ ਪਾਉਣ ਵਾਲੇ ਦੀ।
ਹਾਂ।
ਹਾਂ ਹਾਂ, ਮੈਂ ਕਹਿਤਾ ਜੀ, ਦੇਖੋ ਧਰਨਾ ਚੁਕਾਤਾ, ਧਰਨਾ ਚੁਕਾਤਾ, ਸਾਰੀ ਸਫਾਈ ਹੋਣ ਲੱਗੀ ਆ।
ਬਾਕੀ ਪਬਲਿਕ ਸਾਰੀ ਪਰੇਸ਼ਾਨ ਹੋ ਰਹੀ, ਠੀਕ ਹੈ ਨਾ? ਇਸ ਬਾਕੀ ਦਾ ਕੀ ਕਸੂਰ ਹੈ? ਜੇ ਜਿਹਦੀ ਜਿਹਦੀ ਗਲਤੀ, ਉਹਦੇ ਉਹਦੇ ਕਾਰਵਾਈ ਕੀਤੀ ਜਾਵੇ।
ਉਹ ਮੈਂ ਕਿਹਾ ਸਿੰਘ ਸਾਹਿਬ, ਮੈਂ ਤਾਂ ਹੀ ਆਇਆ ਵਾਂ, ਤਾਂ ਹੀ ਇਸ ਕਰਕੇ ਆਇਆ, ਧਰਨਾ ਧਰਨਾ ਖਤਮ ਕਰਾਇਆ ਵਾ ਤੇ ਸਫਾਈ ਕਰਨ ਲੱਗੇ ਨੇ, ਇਸੇ ਕਰਕੇ ਆਇਆ।
ਹਾਂਜੀ ਹਾਂਜੀ, ਨਹੀਂ ਆਪਾਂ ਵੀ ਤੁਹਾਡੇ ਕੋਲ ਤਾਂ ਹੀ ਜਾਂਦੇ ਆ। ਹਾਂ, ਬਿਲਕੁਲ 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 ਬਿਲਕੁਲ।